ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਾਣੀਆਂ ਜਾਨਾਂ ਜਾਂ ਗੱਲਾਂ ਮਨੁੱਖ ਦੇ ਮਨ ਵਿੱਚ ਕਿਉਂ ਆਉਂਦੀਆਂ ਨਹੀਂ ਜੇ ਤੁਸੀਂ ਇਸ ਬਾਰੇ ਜਾਨਣਾ ਚਾਹੁੰਦੇ ਹੋ ਤਾਂ ਇਸ ਕਥਾ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਸੁਣਿਓ ਧੰਵਾਦ ਜੀ ਕਈ ਵਾਰ ਕੋਈ ਐਸਾ ਮੱਤਰ ਮਲਦਾ ਕਹਿੰਦੇ ਗੈਨੇ ਜੀ ਫਲਾਣੇ ਦੀ 30 40 ਸਾਲ ਪਹਿਲੇ ਆਖੀ ਹੋਈ ਗੱਲ ਭੁੱਲਦੇ ਨਹੀਂ ਜੋ ਚੌਂ ਟਿਕਰੀ ਤੇ ਉਹ ਸਕਦਾ ਉਸਨੇ ਗੱਲ ਕੱਢੀ ਹੋਵੇ ਕੋਈ ਕੋੜਾ ਬਚਨ ਬੋਲਿਆ ਹੋਵੇ ਝੋਟ ਕਰ ਗਈ ਸਿਮਰਤੀ ਦਾ ਹਿੱਸਾ ਬਣ ਗਈ ਉਹ ਵੀ ਅੰਦਰ ਪਈ ਕੁਝ ਸੁਣਿਆ ਸੀ ਸੁਣ ਕੇ ਬਿਸਮਾਦਕਾਰੀ ਹੋਇਆ ਬੜੀ ਖੁਸ਼ੀ ਮਿਲੀ ਆਨੰਦ ਮਿਲੇਆ ਸਿਮਰਤੀ ਦਾ ਹਿੱਸਾ ਬਣ ਗਿਆ ਜੋ ਸੁਣਿਆ ਸੀ ਤੇ ਚੋਟ ਬੜੀ ਲੱਗੀ ਐਸਾ ਬੋਲ ਸੀ ਕੋਈ ਬੜੀ ਚੋਟ ਲੱਗੀ ਬੜਾ ਦੁੱਖ ਮਿਲੇ ਉਹ ਸਿਮਰਤੀ ਦਾ ਹਿੱਸਾ ਬਣ ਗਿਆ ਜ਼ਬਾਨ ਨੇ ਕੁਝ ਖਾਦਾ ਸੀ ਇਹ ਖਾ ਕੇ ਬੜਾ ਅਜੀਬੋ ਗਰੀਬ ਸਵਾਦ ਆਇਆ ਬੜਾਈ ਰਸ ਆਇਆ ਸਿਮਰਤੀ ਦਾ ਹਿੱਸਾ ਬਣ ਜਾਂਦਾ ਪਰ ਐਸੀ ਕੋਈ ਚੀਜ਼ ਮੌਂਚ ਪਾਈ ਜ਼ਹਿਰ ਤੋਂ ਵੀ ਕੋੜੇ ਬਿਲਕੁਲ ਫਿੱਕੇ ਬਿਲਕੁਲ ਬੇਸਵਾਦੀ ਉਸ ਨਾਲ ਵੀ ਇੱਕ ਆਗਾਧ ਪਹੁੰਚਦਾ ਹੈ ਔਰ ਉਹ ਸਿਮਰਤੀ ਦਾ ਐਸਾ ਬਣ ਅਜੋਕੇ ਸੈਂਟਿਸਟ ਕਹਿੰਦੇ ਪੈਨੇ ਨਾਸਕਾ ਜੋ ਸੁੰਘਦੀ ਹੈ ਇਹ ਸਿਮਰਤੀ ਦੀ ਛਾਪ ਸਭ ਤੋਂ ਪਰਬਲ ਪੈਂਦੀ ਹੈ ਇੰਜ ਕਹਿੰਦੇ ਅਜੋਕੇ ਵਿਗਿਆਨ ਅੱਜ ਦਾ ਵਿਗਿਆਨ ਐਸਾ ਕਹਿੰਦਾ ਕੁਝ ਸੁਗੰਧ ਜਿਹਨੂੰ ਸੁੰਘਦਿਆਂ ਬੜਾ ਰਸ ਆ ਗਿਆ ਨਾਸਕਾ ਦੇ ਰਾਹੀਂ ਬੜਾ ਰਸ ਮਿਲ ਗਿਆ ਸਿਮਰਤੀ ਦਾ ਹਿੱਸਾ ਬਣ ਗਿਆ ਔਰ ਉਹ ਇਹ ਕਹਿੰਦੇ ਨੇ ਬਾਕੀ ਇੰਦਰੀਆਂ ਨਾਲੋਂ ਇਸ ਇੰਦਰੀ ਦੇ ਸਾਧ ਜ਼ਿਆਦਾ ਪੈ ਜਾਂਦਾ ਹੈ ਇਹ ਕਹਿੰਦੇ ਕਿਸ ਆਧਾਰ ਤੇ ਕਹਿੰਦੇ ਨੇ ਉਹ ਤੇ ਉਹਨਾਂ ਦੀ ਖੋਜ ਹੈ ਪਰ ਕਹਿਣ ਲੱਗੇ ਪਰ ਭਿਆੰਕਰ ਕੋਈ ਦੁਰਗੰਧ ਲੰਗਿਆ ਕਿਸੇ ਪਾਸੋਂ ਬੜੀ ਭਿਆੰਕਰ ਦੁਰਗੰਧ ਲੱਕਤੇ ਕਪੜਾ ਦੇਣ ਨੂੰ ਜੀ ਕੀ ਉਹ ਵੀ ਸਮਰਤੀ ਦਾ ਹਿੱਸਾ ਬਣ ਜਾਂਦਾ ਹੈ ਯਾਦ ਦਾ ਹਿੱਸਾ ਬਣ ਜਾਂਦੀ ਹੈ ਕਦੀ ਕਦਾਈਂ ਜਦ ਧਿਆਨ ਅੰਦਰ ਜਾਂਦਾ ਹੈ ਉਹ ਸੁਗੰਧ ਦੁਰਗੰਧ ਯਾਦ ਆਉਂਦੀ ਉਹ ਮਿੱਠੇ ਬੋਲ ਔਰ ਕੱਢੀ ਹੋਈ ਗਾਲ ਯਾਦ ਆ ਜਾਂਦੀ ਏ ਪਾਵੇਂ 30 ਸਾਲ ਪਹਿਲੇ ਕਿਸੇ ਨੇ ਗਾਲ ਮੈਨੂੰ 23 ਸਾਲ ਪਹਿਲੇ ਸੁਣ ਕੇ ਅਨੰਦ ਆਇਆ ਸੀ ਯਾਦ ਆ ਜਾ ਉਹ ਦ੍ਰਿਸ਼ ਜੋ ਵੇਖ ਕੇ ਬੜਾ ਰਸ ਮਿਲਿਆ ਜਾਂ ਵਹਿ ਕੇ ਬੜਾ ਸਹਿਮ ਪੈਦਾ ਹੋ ਗਿਆ ਮੈਨੂੰ ਵੀ 30 ਸਾਲ 40 ਸਾਲ ਪੁਰਾਣਾ ਜਦ ਵੀ ਕਦੇ ਧਿਆਨ ਅੰਦਰ ਜਾਂਦਾ ਹੈ ਯਾਦ ਆ ਜਾ ਉਸ ਪਾਸੇ ਧਿਆਨ ਉਸ ਸਿਮਰਤੀ ਦੀ ਤਰਫ ਜਦ ਧਿਆਨ ਜਾਂਦਾ ਹੈ ਯਾਦ ਆ ਜਾ ਇਸੇ ਤਰ੍ਹਾਂ ਛੂਇਆ ਕਿਸੇ ਨੇ ਬਹੁਤ ਕੋਮਲ ਬੜਾਈ ਕੋਮਲ ਸਪਰਸ਼ਤਾ ਖਲੜੀ ਦਾਰਸ ਸੇ ਕਿਸੇ ਮਿੱਤਰ ਨੂੰ ਗੱਲ ਨਾਲ ਲਾਇਆ ਪੁੱਤਰ ਨੂੰ ਗੱਲ ਨਾਲ ਲਾਇਆ ਸਪਰਸ਼ਤਾ ਸੁਖ ਮਿਲਿਆ ਰਸ ਮਿਲਿਆ ਉਹ ਵੀ ਸਿਮਰਤੀ ਦਾ ਹਿੱਸਾ ਹੈ ਕਿਸੇ ਬਲਦੇ ਹੋਏ ਅੰਗਾਰੇ ਨੂੰ ਜਾਂ ਗਰਮ ਚੀਜ਼ ਨੂੰ ਹੱਥ ਲਾਇਆ। ਇੱਕਦਮ ਹੱਥ ਜਲ ਗਿਆ। ਅਚਨ ਚੇ ਛਾਲੇ ਪੈ ਗਏ। ਇਹ ਵੀ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਅੰਦਰ ਛਾਪ ਬਣ ਜਾਂਦੀ। ਜਦ ਵੀ ਕਦੀ ਧਿਆਨ ਉਸ ਕੋਨੇ 'ਚ ਜਾਂਦਾ ਹੈ ਜਿਵੇਂ ਹੱਥ ਜਲਿਆ ਸੀ ਯਾਦ ਆ ਜਾਂਦਾ। ਬਾਵੇਂ 30 ਸਾਲ ਪਹਿਲੇ ਗਏ ਸੀ। ਬਾਵੇਂ 20 ਸਾਲ ਪਹਿਲੇ ਗਏ ਸੀ। ਛੁਇਆ ਹੈ ਬੜਾ ਕੋਮਲ ਛੁਇਆ ਹੈ ਸਪਰਸ਼ ਕੀਤਾ ਹੈ ਬੜਾ ਰਸ ਮਿਲੇ ਆਉਦੀ ਵੀ ਛਾਪ ਬਣ ਜਾਂਦੀ ਹੈ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਜਦ ਵੀ ਕਦੀ ਧਿਆਨ ਉਸ ਕੋਣੇ 'ਚ ਜਾਂਦਾ ਹੈ ਉਹ ਘਟਨਾ ਯਾਦ ਆ ਜਾਂਦੀ ਪਰ ਛੁਇਆ ਹੈ ਤੇ ਹੱਥ ਜਲ ਗਏ ਹੱਥ ਜਲ ਗਏ 3 ਸਾਲ ਪਹਿਲੇ ਮੈਨੂੰ ਲੋ ਲੱਗ ਗਈ ਬਹੁਤ ਗਰਮ ਜੋਨ ਦਾ ਮਹੀਨਾ ਸੀ ਇਹ ਰਾਜਸਥਾਨ ਦੇ ਪਿਆਸੇ ਤੇ ਭੁੱਖੇ ਹਿਰਨ ਮਰਨ ਲੱਗ ਪਏ ਸਨ ਮੋਰ ਵੀ ਮਰਨ ਲੱਗ ਪਏ ਸਨ 4-500 ਮੋਰ 3 ਸਾਲ ਪਹਿਲੇ ਇਕੱਠੇ ਹੀ ਮਰ ਗਏ بارشਾਂ ਹੋਈਆਂ ਨਾ ਦੋ ਤਿੰਨ ਸਾਲ ਤੇ ਪਹਾੜਾਂ ਦੇਤੇ ਜਿਹੜੇ ਝਰਨੇ ਸਨ ਸਰੋਵਰ ਸਨ ਸੁਖ ਰਾਜਸਥਾਨ ਗਵਰਨਮੈਂਟ ਚਿੰਤਾ ਚ ਭਈ ਇਥੇ ਮੌਰ ਸਾਰੇ ਹੀ ਮਰ ਜਾਣਾ ਤੇ ਜਿੰਨੀਆਂ ਧਾਰਮਿਕ ਸੰਸਥਾਨਾਂ ਨੇਣਾ ਉਹ ਅੱਗ ਗਏ ਆਂ ਟੈਂਕਰਾਂ ਦੇ ਰਾਹੀਂ ਪਾਣੀ ਯਤਨਾਂ ਦੇ ਨਾਲ ਉੱਪਰ ਪੁਚਾਉਣਾ ਸ਼ੁਰੂ ਕੀਤਾ ਪਹਾੜ ਦੇ ਕੋਲੋਂ ਲੈ ਜਾ ਕੇ ਫਿਰ ਮਸ਼ਕਾਂ ਦੇ ਚ ਪਾ ਕੇ ਪਾਣੀ ਉੱਪਰ ਪੁਚਾ ਇਥੇ ਜਿੱਥੇ ਸਰੋਵਰ ਸਨ ਕਿਧਰੇ ਸਾਧਨ ਸੀ ਬਿਜਲੀ ਦਾ ਤੇ ਮੋਟਰਾਂ ਦੇ ਰਾਹੇ ਉੱਪਰ ਪਹੁੰਚਾਇਆ ਕਿਉਂਕਿ ਹਰ ਧਾਰਮਿਕ ਸੰਸਥਾ ਅੱਗੇ ਆਈ ਤੇ ਦੋ ਤਿੰਨ ਹਿਰਨ ਮਰੇ ਕਿਧਰੇ ਸੈਰ ਕਰਦੇ ਆ ਮੈਂ ਵੀ ਦੇਖ ਲੈ ਤੋ ਆ ਭਾ ਰੋ ਅ ਮੇਰਾ ਭਤੀਜਾ ਮੇਸ਼ੀ ਜੀਪ ਭਰ ਲੈਂਦੇ ਸੀ ਕਾਰ ਦੀ ਪਰ ਇਸ ਤੋਂ ਇਲਾਵਾ ਔਰ ਜੋ ਹਿਰਨ ਖਾਂਦੇ ਨੇ ਜੀਪ ਲੱਦ ਲੈਂਦੇ ਸੀ ਉੱਪਰ ਚੱਲੇ ਜਾਂਦੇ ਸੀ ਜਿੱਥੇ ਤਗਦੀਪ ਜਾ ਸੰਗਦੀ ਸੀ ਫਿਰ ਸਮਾਨ ਚੁੱਕ ਕੇ ਉੱਥੇ-ਉੱਥੇ ਖਿਲੈਰਦੇ ਸੀ ਜਿੱਥੇ ਵਿਚਾਰੇ ਹਿਰਨ ਰਜ਼ਕ ਦੀ ਤਲਾਸ਼ ਦੇ ਸੀ ਇੱਕ ਦਿਨੇ ਦ੍ਰਿਸ਼ ਮੈਂ ਦੇਖਣ ਲੱਗ ਪਿਆ ਮੈਂ ਕਿ ਹੁਣ ਤਾਂ ਹੀ ਜਾਣਾ ਇਹ ਸਾਰਾ ਖਾ ਲੈਣਗੇ ਦੇਖਦੇ ਨੂ ਬੜੀ ਚੱਲ ਰਹੀ ਸੀ ਕਰਮੀ ਬੜੀ ਅਗਾ ਸੀ ਬਾਵੇਂ ਸ਼ਾਮ ਦਾ ਵਕਤ ਬੈਠਾ ਮੈਂ ਦਰਖਤ ਦੇ ਥੱਲੇ ਘਰ ਆਂਦਿਆਂ ਲੋ ਲੱਗ 15 ਵੇ ਦਿਨ ਤੇ ਫਿਰ ਮੈਂ ਮੰਜੇ ਤੋਂ ਉੱਠ ਹੀ ਨਹੀਂ ਸਕਿਆ ਇਲਾਜ ਚੱਲਦਾ ਰਿਹਾ ਉਹ ਜਿਹੜੀ ਲੱਗੇ ਲੋ ਬਾਵੇਂ 3 ਸਾਲ ਪਹਿਲੇ ਲੱਗੀ ਸਿਮਰਤੀ ਦਾ ਹਿੱਸਾ ਬਣ ਗਿਆ ਅੰਗ ਜਦ ਵੀ ਕਦੀ ਧਿਆਨ ਉਸ ਕੋਨੇ ਚ ਜਾਂਦਾ ਹੈ ਉਹ ਗਰਮ ਗਰਮ ਹਵਾ ਜੋ ਮੈਨੂੰ ਲੱਗਦੀ ਨਹੀਂ ਉਹ ਦਰਖਤ ਉਹ ਹਿਰਨਾ ਦਾ ਦ੍ਰਿਸ਼ ਯਾਦ ਆ ਜਾਂਦਾ ਹੈ ਉਹ ਨਹੀਂ ਦੇ ਇਹ ਗੱਲ ਪੂਰੀ ਪਕੜੇ ਚ ਆਪ ਜੀ ਦੀ ਆ ਗਈ ਹਰ ਇੱਕ ਦੇ ਅੰਦਰ ਇਸ ਤਰ੍ਹਾਂ ਦੀਆਂ ਸਿਮਰਤੀਆਂ ਚੱਲਦੀ ਮੂਲ ਰੂਪ ਵਿੱਚ ਬਣ ਮੈਂ ਇਤਨਾ ਕਹਦੇ ਆਂ ਕੁਝ ਵੇਖਿਆ ਸੀ ਕੁਝ ਸੁਣਿਆ ਸੀ ਕੁਝ ਚਖਿਆ ਸੀ ਕੁਝ ਸੁੰਘਿਆ ਸੀ ਕੁਝ ਸਪਰਸ਼ ਕੀਤਾ ਸੀ ਚੋਟ ਬੜੀ ਲੱਗ ਸਹਿਮ ਬੜਾ ਪੈਦਾ ਦੁੱਖ ਬਹੁਤ ਮਿਲਿਆ ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਯਾਦ ਦਾ ਹਿੱਸਾ ਬਣ ਜਾਂਦਾ ਹੈ ਇੱਕ ਨਵੀਂ ਫਾਈਲ ਤਿਆਰ ਹੋ ਜਾਂਦੀ ਹੈ ਪਿਛੇ ਰੱਖ ਦਿੱਤੀ ਜਾਂਦੀ ਪਰ ਵੇਖਿਆ ਸੀ ਸੁਣਿਆ ਸੀ ਚਖਿਆ ਸੀ ਸਪਰਸ਼ ਕੀਤਾ ਸੀ ਸੁੰਘਿਆ ਸੀ ਰਸ ਬੜਾ ਮਿਲਿਆ ਸੁਖ ਬੜਾ ਮਿਲਿਆ ਆਨੰਦ ਆਇਆ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ ਔਰ ਇਹ ਸਿਮਰਤੀ ਵੀ ਅੰਦਰ ਬਣੀ ਰਹਦੀ ਹੈ ਮਿਠਦੀ ਨਹੀਂ ਧਾਰਮਿਕ ਅਨੁਭਵੀ ਪੁਰਸ਼ ਤੇ ਕਹਿੰਦੇ ਨੇ ਕਰੋੜਾ ਜਨਮਾਂ ਦੀਆਂ ਸਿਮਰਤੀਆਂ ਸਾਡੇ ਅੰਦਰ ਪਈਆਂ ਨੇ ਇੱਕ ਜਨਮ ਦੀਆਂ ਨਹੀਂ ਕਿਉਂਕਿ ਕਰੋੜਾ ਜਨਮਾਂ ਦੇ ਕਦੀ ਦੁੱਖ ਭੋਗਦੇ ਰਹਿਆ ਕਦੀ ਸੁਖ ਕਦੀ ਦਿਨ ਦੇ ਚ ਜੀਵਦੇ ਰਹਿਆ ਕਦੀ ਰਾਤ ਦੇ ਕਦੀ ਹੱਸਦੇ ਰਹਿਆ ਕਦੀ ਰੋਂਦੇ ਕਦੀ ਦੁਖੇ ਕਦੀ ਸੁਖੇ ਇਤੇ ਨਾਲ ਚੱਲਦਾ ਏ ਜੇ ਜ਼ਿੰਦਾ ਹਾਂ ਤਾਂ ਰਾਤ ਦੇ ਚ ਵੀ ਜੀਣਾ ਪੈਗਾ ਦਿਨ ਦੇ ਚ ਵੀ ਜੀਣਾ ਜੀਵਨ ਚੱਲ ਰਿਹਾ ਤਾਂ ਦੁੱਖਾਂ ਚ ਵੀ ਜੀਣਾ ਪੈਗਾ ਸੁੱਖਾਂ ਚ ਵੀ ਜੀਣਾ ਦੁੱਖ ਸੋਗ ਦੀ ਅੰਦਰ ছাপ ਬਣ ਜਾਂਦੀ ਹੈ ਸਿਮਰਤੀ ਦਾ ਹਿੱਸਾ ਬਣ ਜਾਂਦਾ ਇਹ ਜ ਕਹਿ ਲੋ ਫਾਉਲਾ ਦਾ ਅੰਬਾਰ ਲਗਿਆ ਪਿਆ ਕਰੋੜਾਂ ਜਨਮ ਅੰਦਰ ਇਤਨੀ ਸਿਮਰਤੀ ਪਈ ਹੈ ਕੁਝ ਸਰਦ ਪੁਰਸ਼ ਕੁਝ ਮਹਾਪੁਰਸ਼ ਕਿੰਨਾ ਕਰੋੜਾਂ ਜਨਮਾਂ ਤੱਕ ਪਿੱਛੇ ਵੀ ਚਲੇ ਜਾਂਦੇ ਨੇ ਜਨੋ ਦੋ ਬੋਲ ਮੈਂ ਤੁਹਾਡੇ ਸਾਹਮਣੇ ਰੱਖ ਕੇ ਫਿਰ ਅੱਗੇ ਚਲਾ ਭਾਈ ਸਾਹਿਬ ਭਾਈ ਨੰਦ ਲਾਲ ਜੀ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨਨ ਭਗਤ ਉਹ ਕਹਿੰਦੇ ਨੇ ਨਬੂਦ ਹੈ ਚ ਨਿਸ਼ਾਨ ਹਾਜ਼ੇ ਜ਼ਮੀਨੋ ਆਸਮਾ ਪੇਸ਼ੋਕੇ ਯਾਦੇ ਤੋਂ ਆਵਰਦ ਦਰ ਵਜੋਦ ਮਰਾ اے ਪ੍ਰਭੂ ਏ ਪਰਮਾਤਮਾ ਇਸ ਸਰੀਰ ਦੇ ਵਿੱਚ ਤੇ ਮੈਂ ਨਹੀਂ ਸੀ ਸਿਰਫ ਸਰੀਰ ਹੀ ਨਹੀਂ ਇਸ ਤਰ੍ਹਾਂ ਦਾ ਸੰਸਾਰ ਵੀ ਨਹੀਂ ਸੀ ਮੈਂ ਤੇ ਉਦੋਂ ਦਾ ਤੇਰੀ ਤਲਾਸ਼ ਦੇ ਚਾ ਤੇਰੀ ਤਲਾਸ਼ ਦੇ ਚਾ ਤੁਸੀਂ ਆਖੋਗੇ ਤਲਾਸ਼ ਤੇ ਸਿਰਫ ਮਨੁੱਖੀ ਜਨਮ ਦੇ ਚ ਹੋ ਸਕਦੀ ਸੁਖ ਪਸ਼ੂ ਨੂੰ ਵੀ ਚਾਹੀਦਾ ਹੈ। ਦੁੱਖ ਪਸ਼ੂ ਦੀ ਵੀ ਮੰਗ ਨਹੀਂ ਹੈ। ਦੁੱਖ ਤਾਂ ਉਹ ਵੀ ਬਚਦਾ ਹੈ। ਜੀਵਨ ਪਸ਼ੂ ਨੂੰ ਵੀ ਚਾਹੀਦਾ ਹੈ। ਮੌਤ ਜੀ ਪਸ਼ੂ ਨੂੰ ਵੀ ਨਹੀਂ ਚਾਹੀਦੀ। ਮੌਤ ਦੇ ਡਰ ਤੋਂ ਉਹ ਵੀ ਬਚਦਾ ਹੈ। ਪਰਮਾਤਮਾ ਪਰਮ ਜੀਵਨ ਹੈ ਤੇ ਪਰਮ ਸੁਖ ਹੈ। ਸੁਖ ਦੀ ਮੰਗ ਹੀ ਪਰਮਾਤਮਾ ਦੀ ਮੰਗ। ਜੀਵਨ ਦੀ ਚਾਹਤ ਹੀ ਪਰਮਾਤਮਾ ਦੀ ਚਾਹਤ। ਕਿ ਪਰਮਾਤਮਾ ਪਰਮ ਜੀਵਨ ਹੈ ਸਦ ਜੀਵਨ ਹੈ ਤੇ ਮਨੁੱਖ ਨੂੰ ਜੀਵਨ ਚਾਹੀਦਾ ਪਰਮਾਤਮਾ ਸੁਖ ਹੈ ਤੇ ਪਰਮ ਸੁਖ ਹੈ ਇਸੇ ਹਿਸਾਬ ਨਾਲ ਨਾਸਤਿਕ ਫਿਰ ਪਸ਼ੂ ਵੀ ਨਹੀਂ ਇਹ ਵੀ ਮਰਜ਼ ਕਰਦਾ ਐਸਾ ਕੌਣ ਹੈ ਜਿਹਨੂੰ ਸੁੱਖ ਨਹੀਂ ਚਾਹੀਦਾ ਐਸਾ ਕੌਣ ਹੈ ਜਿਹਨੂੰ ਜੀਵਨ ਨਹੀਂ ਚਾਹੀਦਾ ਭਾਵੇਂ ਤ੍ਰਿਗਦੇ ਜੀਵਨ ਹੋਵੇ ਕਿਸੇ ਦਾ ਜਿਮਣਾ ਤੇ ਉਹ ਵੀ ਚਾਹੁੰਦਾ ਹੈ ਜਿਮਣਾ ਤੇ ਸੱਤ ਵੀ ਚਾਹੁੰਦਾ ਹੈ ਉਹ ਵੀ ਦੇਖਦਾ ਇਧਰ ਖਤਰਾ ਹੈ ਤੇ ਉਹ ਮੋੜ ਕੇ ਭੱਜਦਾ ਹੈ ਜੀਵਣਾ ਤੇ ਸੂਰ ਵੀ ਚਾਹੁੰਦਾ ਜਦੋਂ ਉਹ ਦੇਖਦਾ ਹੈ ਮੈਨੂੰ ਪਕੜਨ ਲੱਗੇ ਨਾ ਉਹ ਵੀ ਭੱਜਦਾ ਹੈ ਤ੍ਰਿਗਤ ਤੋਂ ਤ੍ਰਿਗਤ ਜੋ ਨਹੀਂ ਵੀ ਜੀਵਣਾ ਚਾਹੰਦੀ ਹੈ ਜੀਵਨ ਦੀ ਲਾਲਸਾ ਹੈ ਪ੍ਰਮਾਤਮਾ ਦੀ ਲਾਲਸਾ ਹੈ ਕਿਉਂਕਿ ਪ੍ਰਮਾਤਮਾ ਪਰਮ ਜੀਵ ਹੈ ਸੁਖ ਦੀ ਚਾਹਤ ਹੀ ਪਰਮਾਤਮਾ ਦੀ ਚਾਹਤ ਹੈ ਕਿਉਂਕਿ ਪਰਮਾਤਮਾ ਪਰਮ ਸੁਖ ਹੈ ਪਸ਼ੂਆਂ ਕੋਲ ਵੀ ਭੁੱਲ ਹੋ ਜਾਂਦੀ ਏ ਮਨੁੱਖ ਕੋਲ ਵੀ ਭੁੱਲ ਹੋ ਜਾਂਦੀ ਏ ਜਿੱਥੇ ਜਿੱਥੇ ਸੁਖ ਦੀ ਕਲਪਨਾ ਕਰਦਾ ਹੈ ਉੱਥੇ ਸਿਰਫ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਏ ਸੁਖ ਨਹੀਂ ਮਿਲਦਾ ਤੇ ਜਿੱਥੇ ਸੁਖ ਹੈ ਤਲਾਸ਼ ਨਹੀਂ ਕਰਦਾ ਖੋਜ ਨਹੀਂ ਕਰਦਾ ਬਹਿ ਨਹੀਂ ਕਰਦਾ ਮੈਂ ਫਿਰ ਦਰਾਵਾ ਸੁਖ ਦੀ ਕਲਪਨਾ ਜਿਨ੍ਹਾਂ ਜਿਨ੍ਹਾਂ ਨਾਲ ਜੋੜਦਾ ਹੈ ਜਿਨ੍ਹਾਂ ਜਿਨ੍ਹਾਂ ਨਾਲ ਸੁਖ ਦੀ ਇੱਛਾ ਜੋੜਦਾ ਹੈ ਅਗਰ ਉਹ ਮਿਲ ਵੀ ਜਾਏ ਉਹ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਹੈ ਸੁਖ ਨਹੀਂ ਮਿਲਦਾ ਸੁਖ ਜਿੱਥੇ ਹੈ ਉੱਥੇ ਤਲਾਸ਼ ਨਹੀਂ ਹੈ ਜੀਵਨ ਦਰ ਜੀਵਨ ਚੱਲਦਾ ਹੈ ਉਹ ਭਾਈ ਨੰਦ ਲਾਲ ਇਹ ਕਹਿੰਦੇ ਰਹੇ ਨੇ ਹਰ ਜੀਵਨ ਵਿੱਚ ਮੇਰੋਂ ਜੀਵਨ ਤੇ ਚਾਹੀਦਾ ਸੁਖ ਤੇ ਚਾਹੀਦਾ ਜੋ ਕੁਝ ਲੰਗ ਲਾਲ ਕਹਿ ਰਹੇ ਨੇ ਇੱਕ ਸੂਫੀ ਵੀ ਕਹਿੰਦਾ ਉਹਦੇ ਕਹਣੇ ਨਾਲ ਇਹ ਵੀ ਸਪਸ਼ਟ ਹੋਇਆ ਕਿ ਇਸਲਾਮ ਦੇ ਵਿੱਚ ਵੀ ਕੁਝ ਐਸੇ ਫਕੀਰ ਨੇ ਜੋ ਬਾਰ ਬਾਰ ਦੇ ਜਨਮ ਨੂੰ ਮੰਨਦੇ ਨੇ ਕਹਿੰਦੇ ਜੋ ਇਹਨਾਂ ਵਿੱਚ ਸ਼ਮਸ ਤਵਰੇ ਸਭ ਤੋਂ ਅਗਰਸਰ ਹੈ ਸਭ ਤੋਂ ਅੱਗੇ ਉਹ ਕਹਿੰਦੇ ਆਦਮ ਨ ਬੋਦੋ ਮਨ ਬੋਦਮ ਐ ਖੁਦਾਵੰ ਤਾਲਾ ਇਸ ਤਰ੍ਹਾਂ ਦੇ ਮਨੁੱਖ ਤੋਂ ਨਹੀਂ ਬਣਾਏ ਸਨ ਪਰ ਮੈਂ ਤੇ ਉਦੋਂ ਵੀ ਸੀ ਅਜੇ ਮਨੁੱਖ ਦਾ ਢਾਂਚਾ ਤੋਂ ਇਸ ਤਰ੍ਹਾਂ ਦਾ ਨਹੀਂ ਬਣਾਇਆ ਸੀ ਜਿਵੇਂ ਹੁਣ ਮੈਂ ਪਰ ਫਿਰ ਵੀ ਮੈਂ ਤੇ ਐ ਸੀ ਆਦਮ ਨਾ ਬੋਧੋ ਮਨ ਬੋਧਮ ਹਵਵਾ ਨਾ ਬੋਧੋ ਮਨ ਬੋਧਮ ਹਵਵਾ ਕਹਿੰਦੇ ਨੇ ਮਾਇਆ ਇਹ ਮਾਇਆ ਰੂਪੇ ਛਲ ਰੂਪੇ ਤੋਂ ਸੰਸਾਰ ਵੀ ਨਹੀਂ ਬਣਾਇਆ ਸੀ ਮਾਇਆ ਦਾ ਅਖਰੀ ਅਰਥ ਕਰੋਗੇ ਤੇ ਛਲ ਜੋ ਦਿਖਾਈ ਲੇਵੇ ਤੇ ਪਕੜਦੇ ਚ ਨਾ ਹੋਵੇ ਪ੍ਰਭਾਵਤ ਵੀ ਕਰੇ ਕਿ ਪਕੜਦੇ ਚ ਨਾ ਹੋਵੇ ਜਿਵੇਂ ਹਵਾ ਨੂੰ ਮੁਠੀ ਚ ਬੰਦ ਕਰਨਾ ਚਾਹੀਏ ਤੇ ਹਵਾ ਨਿਕਲ ਜਾਏ ਮੁਠੀ ਦੇ ਚ ਇਸ ਤਰ੍ਹਾਂ ਸੰਸਾਰ ਦੀ ਹਰ ਚੀਜ਼ ਨੂੰ ਅਸੀਂ ਪਕੜਦੇ ਹਾਂ ਮੁਠੀ ਦੇ ਚ ਨਿਕਲ ਜਾਂਦੀ ਹੈ ਕੀ ਚੈਲੈਂਜ ਹੀ ਤੇ ਇਹਨੂੰ ਕਹਿੰਦੇ ਨੇ ਮਾਇਆ ਮਾਈ ਮਾਇਆ ਛੱਡ ਲੈ ਰਣ ਕੀ ਅਗਨ ਮੇਗ ਕੀ ਛਾਇਆ ਗੋਬਿੰਦ ਭਜਨ ਬਿਨ ਹੜਕਾ ਜਲ ਐਸਵਾਸੇ ਭਗਤ ਕਬੀਰ ਜੀ ਨੇ ਤੇ ਕਹਿ ਦਿੱਤਾ ਠੀਕ ਹੈ हे ਪ੍ਰਭੂ ਸੰਸਾਰ ਦੇ ਇੱਤੇ ਬੜੀਆਂ ਠਗੀਆਂ ਚਲਦੀਆਂ ਨੇ ਔਰ ਬੜੇ ਠੱਗ ਨੇ ਪਰ ਤੂੰ ਸਭ ਤੋਂ ਵੱਡਾ ਠੱਗ ਨੇਜੇ ਤੇ ਆਰੇ ਠੱਗ ਜਾਗ ਕੋ ਠੱਗਵਰੀ ਲਾਈ ਗੁਰੂ ਗੰਨ ਸਾਹਿਬ ਜੀ ਦੀ ਪੰਕਤੀ ਆਰੇ ਠੱਗ ਬੜਾ ਵੱਡਾ ਠੱਗਾ ਹੈ ਤੋ ਐ ਮਾਇਆ ਬੜਾ ਕੇ ਤੋ ਸਾਨੂੰ ਛਲ ਲਿਆ ਤੇ ਪਰਮ ਸੁਖ ਤੋ ਅਸੀਂ ਵਾਂਝੇ ਰਹੇ ਪਰਮ ਜੀਵਨ ਤੋ ਅਸੀਂ ਵਾਂਝੇ ਰਹੇ ਐਨਾ ਵਿਖੜਾ ਪਰਛਾਤਾ ਪਾਇਆ ਪਾਇਆ ਹਲ ਨਹੀਂ ਆ ਇਨ ਮਾਇਆ ਜਗਦੇਸ਼ ਗੁਸਾਈ ਤੁਮਰੇ ਚਰਨ ਬਿਸਾਰੇ ਕਿੰਚਤ ਪ੍ਰੇਤ ਨਾ ਉਪਜੇ ਜਨ ਕੋ ਜਨ ਕਹਾ ਕਰੇ ਬੇਚਾਰੇ ਕੀ ਕਰੀਏ ਐਸਾ ਤੋਂ ਪਰਛਾ ਪਾਇਆ ਹਲ ਨਹੀਂ ਆਉਂਦਾ ਹਲ ਨਹੀਂ ਆਉਂਦਾ ਔਰ ਬੱਚੇ ਚੀ ਬੰਦਾ ਉਲਝ ਕੇ ਰਹਿ ਜਾਂਦਾ ਹੈ ਸੰਸਾਰ ਦੇ ਚ ਉਲਝ ਕੇ ਰਹਿ ਜਾਂਦਾ ਹੈ ਪਰਿਵਾਰ ਦੇ ਚ ਉਲਝ ਕੇ ਰਹਿੰਦਾ ਹੈ ਸੰਸਾਰ ਦੀਆਂ ਸਮੱਸਿਆਵਾਂ ਦੇ ਚ ਫਸ ਕੇ ਰਹਿ ਜਾਂਦਾ ਹਰ ਠੱਗ ਜਗ ਕੋ ਠੱਗ ਹੋ ਰਿਹਾ ਐਸਾ ਕਵੀਲ ਨਹੀਂ ਕਿ ਇਸਲਾਮ ਇਸ ਨੂੰ ਕਹਿੰਦੇ ਨੇ ਹਵਾ ਰੱਬ ਨੇ ਹਵਾ ਖੜਾ ਕੀਤਾ ਮੈਂ ਬੰਦਾ ਇਸੇ ਚ ਫਸ ਕੇ ਰਹਿ ਜਾਂਦਾ ਪਰ ਸ਼ਮਸ ਤਵਰੇਜ਼ ਕਹਿੰਦਾ ਹੈ ਏ ਖੁਦਾ ਮੈਂ ਤੇਰੇ ਹਵੇ ਤੋਂ ਵੀ ਪੁਰਾਣਾ ਅੱਜ ਦਾ ਨਹੀਂ ਹੈ ਹਵਾ ਨਾ ਬੋਦੋ ਮਨ ਬੋਦਮ ਇਹ ਕਸ ਨਾ ਬੋਦੋ ਮਨ ਬੋਦਮ ਮਨ ਆਸ਼ਿਕੇ ਦੇ ਰੀ ਨਾਮ ਇਹ ਜੋ ਮੈਂ ਅੱਖਾਂ ਨਾਲ ਦੇਖਦਾ ਇਹ ਕੁਝ ਵੀ ਨਹੀਂ ਸੀ ਮੈਂ ਹੈ ਪ੍ਰਭੂ ਬੜਾ ਪੁਰਾਣਾ ਪ੍ਰੇਮੀ ਆ ਤੇਰਾ ਮਨ ਆਸ਼ਿਕੇ ਦੇ ਰੀ ਨਾਮ ਮੈਂ ਬਹੁਤ ਪੁਰਾਣਾ ਬਹੁਤ ਲੰਬੇ ਸਮੇਂ ਤੋਂ ਤੇਰਾ ਆਸ਼ਿਕਾਂ ਤੇਰੀ ਤਲਾਸ਼ ਨੇ ਜੀਵਨ ਕਿਸ ਤਰ੍ਹਾਂ ਦਾ ਵੀ ਸੀ ਦ੍ਰਿਸ਼ ਅਦ੍ਰਿਸ਼ ਜੀਵਨ ਨੂੰ ਜੀਵਨ ਚਾਹੀਦਾ ਸੀ ਸਦੀਵੀ ਜੀਵਨ ਚਾਹੀਦਾ ਸੀ ਸਦੀਵੀ ਜੀਵਨ ਪਰਮਾਤਮਾ ਹੈ ਪਰਮ ਸੁਖ ਚਾਹੀਦਾ ਸੀ ਜੋ ਦੁੱਖ ਦੇ ਚ ਨਾ ਬਦਲੇ ਪਰਮ ਸੁਖ ਪਰਮਾਤਮਾ ਹੈ खेड़ा खेड़ा पर जिते जिते नहीं। नहीं परम खेड़ा चाहिदा सी ਜਿਹਦੇ ਚ ਮੁਰਝਾਣਾ ਨਾ ਹੋਵੇ ਤੋਂ ਪਰਮ खेड़ा ਤੇ ਪਰਮਾਤਮਾ ਹੈ ਇੰਜ ਕਹਿ ਲੋ ਮੰਗ ਤੇ ਹਰ ਇੱਕ ਦੀ ਤਲਬ ਤੇ ਹਰ ਇੱਕ ਦੀ ਪਰਮਾਤਮਾ ਹੈ ਪਰ ਇੱਕ ਬੁਲੇਖਾ ਪੈ ਜਾਂਦਾ ਜਿੱਥੇ ਜਿੱਥੇ ਪਰਮਾਤਮਾ ਦੀ ਕਲਪਨਾ ਕਰਦਾ ਹੈ ਉੱਥੇ ਨਹੀਂ ਉੱਥੋਂ ਨਹੀਂ ਮਿਲਦਾ ਇਹ ਪਰਮ ਸਤਿ ਉੱਥੋਂ ਨਹੀਂ ਮਿਲਦਾ ਇਹ ਪਰਮ ਜੀਵ ਰਬ ਦਾ ਰਿਆ ਹੈ ਕਹਿੰਦੇ ਆਗੇ ਹਯਾਤ ਨੂੰ ਸਿਕੰਦਰ ਵੀ ਮਰਾਨਾ ਰਸਾਇਣ ਬਣਾਉਂਦੇ ਰਹੇ ਨੇ ਭਾਰਤ ਦੇ ઋષਿ ਬੋਨੀ ਵੀ ਔਰ ਕਾਇਆ ਕਲਪ ਕਰਦੇ ਰਹੇ ਨੇ ਕਾਇਆ ਨੂੰ ਕਲਪ ਕਰਨ ਦਾ ਮਤਲਬ ਇਹ ਹੈ 80 ਸਾਲ ਦਾ ਹੁਣ ਬੁੱਢਾ ਇਹਨੂੰ ਕਲਪ ਕਰਨਾ ਤੇ ਫਿਰ 25 26 ਸਾਲ ਦੇ ਜਵਾਨ ਬਣ ਜਾਏ ਤੈਨੂੰ ਕਹਿੰਦੇ ਕਾਇਆ ਨੂੰ ਕਲਪ ਕਰਨ ਕਈ ਵਾਰ ਇੱਕ ਆਇਆ ਕਲਪ ਕੀਤੀ ਜਾ ਸਕਦੀ ਹੈ ਇਸ ਤਰ੍ਹਾਂ ਦੀ ਖੋਜ ਪ੍ਰਾਚੀਨ ઋષਿ ਮੁਨੀ ਕਰਦੇ ਰਹੇ ਇਹਦਾ ਮਤਲਬ ਹੈ ਸਦੀਵੀ ਜੀਵਨ ਚਾਹੀਦਾ ਲਬਦੇ ਰਹੇ ਨੇ ਰਸਾਇਣ ਬਣਾਉਂਦੇ ਰਹੇ ਨੇ ਜਿਹਦੇ ਖਾਣ ਨਾਲ ਪੀਣ ਨਾਲ ਮਨੁੱਖ ਮਰੇ ਮਰੇ ਅੱਜ ਦੇ ਸਾਇੰਟਿਸਟ ਵੀ ਯਤਨਬਾਹ ਕਰਦੇ ਨੇ ਮਨੁੱਖ 300 400 ਸਾਲ ਤੱਕ ਜ਼ਿੰਦਾ ਰਹੇ ਰੱਬ ਦੇ ਪੈਰ ਕੋਸ਼ਿਸ਼ 'ਤੇ ਕਰ। ਯਤਨ 'ਤੇ ਜੁਟਾ ਦੇ। ਸਦੀਵੀ ਜੀਵਨ ਦੀ ਪਿਆਸ ਮਨੁੱਖ ਦੇ ਅੰਦਰ ਬੜੀ ਪਰਵਲ ਹੈ। ਸਦੀਵੀ ਸੁਖ ਦੀ ਤਲਬ ਮਨੁੱਖ ਦੇ ਅੰਦਰ ਬੜੀ ਪਰਵਲ ਹੈ। ਤੇ ਹੁਣ ਮੈਂ ਫਿਰ ਅਰਜ਼ ਕਰਾਂ ਸਦੀਵੀ ਜੀਵਨ ਪਰਮਾਤਮਾ ਹੈ। ਸਦੀਵੀ ਸੁਖ ਪਰਮਾਤਮਾ ਹੈ, ਬਾਕੀ ਨਹੀਂ। ਕਿਦਰੇ ਵੀ ਨਹੀਂ। ਐਈ ਮੰਗ ਠੀਕ ਹੈ ਮੰਗ ਦੀ ਪੂਰਤੀ ਦਾ ਸਾਧਨ ਲੱ ਲ ਸਾਧਨ ਲੱ ਜੈਸੇ ਪਟਣਾ ਸਾਹ ਹੈ ਪੂਰਬ ਦੀ ਤਰਫ ਤੇ ਮੈਂ ਚੱਲ ਪਾਵਾਂ ਪੱਛਮ ਦੀ ਤਰਫ ਔਰ ਬੜੀ ਤੇਜ਼ੀ ਨਾਲ ਚਲਾਂ ਔਰ ਆਖਾ ਤੇਜ਼ ਤੇਜ਼ ਚਲਾਂ ਤਾਂ ਕਿ ਛੇਤੀ ਪਹੁੰਚ ਜਾਵਾਂ ਜਿਤਨਾ ਤੇਜ਼ੀ ਨਾਲ ਚਲਾਂਗਾ ਉਤਨਾ ਹੀ ਦੂਰ ਹੋ ਜਾਊਂਗਾ क्योंकि उस दिशा च है ही नहीं जिस दिशा च है ही नहीं मैं उस दिशा दौड़ रहा भज रहा जितना भजागा जितना थोड़ांगा, थकागा टूटागा पहुंचागा नहीं